ਇੱਕ ਰੱਬ ਦਾ ਪਿਆਰਾ ਰੋਜ਼ ਗੁਰੂ ਦੀ ਸੰਗਤ ਸੁਣਨ ਆਉਂਦਾ ਸੀ। ਇੱਕ ਦਿਨ ਉਹਨੇ ਮੈਨੂੰ ਸਵਾਲ ਕੀਤਾ। ਸਵਾਲ ਉਹਦਾ ਬੜਾ ਪਿਆਰਾ ਸੀਗਾ। ਇੱਥੋਂ ਪਤਾ ਲੱਗਦਾ ਕਿ ਅਸੀਂ ਕੁਝ ਨਾ ਕੁਝ ਸੁਣਦੇ ਹਾਂ। ਕਹਿਣ ਲੱਗਾ, ਗਿਆਨੀ ਜੀ, ਮੇਰਾ ਇੱਕ ਨਿੱਕਾ ਜਿਹਾ ਸਵਾਲ ਹੈ। ਮੈਂ ਆਖਿਆ, ਜੀ ਕਰੋ ਕਿਰਪਾ। ਕਹਿਣ ਲੱਗਾ, ਮੈਨੂੰ ਇਦਾਂ ਲੱਗਦਾ ਕਿ ਬਾਬਾ ਕਬੀਰ ਸਾਹਿਬ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਆਪਸ ਵਿੱਚ ਵਿਚਾਰ ਨਹੀਂ ਮਿਲਦੀ। ਮੈਂ ਕਿਹਾ, ਤੂੰ ਇਹ ਕਿਸ ਗੱਲ ਤੋਂ ਕਹਿ ਰਿਹਾ? ਖਿਆਲ ਕਰਿਓ। ਕਹਿਣ ਲੱਗਾ, ਇੱਕ ਪਾਸੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਿਹੜਾ ਤੂੰ ਜਪ ਕਰਦਾ, ਕਿਹੜਾ ਤਪ ਕਰਦਾ, ਕਿਹੜੇ ਤੂੰ ਵਰਤ ਰੱਖਦਾ। ਇੱਕ ਪਾਸੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਉਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਬਚਨ ਕਹਿੰਦੇ ਨੇ, ਜਪ ਤਪ ਸੰਜਮ ਧਰਮ ਨਾ ਕਮਾਇਆ। ਬਹੁਤ ਧਿਆਨ ਦੀ ਗੱਲ ਸੁਣਿਓ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਮੈਂ ਚਾਹਣਾ ਇਸ ਗੱਲ ਨੂੰ ਆਪਾਂ ਖੋਲ ਲਈਏ, ਪਰ ਅੱਜ ਦੀ ਵਿਚਾਰ ਨੂੰ ਆਰੰਭ ਕਰਨ ਤੋਂ ਪਹਿਲਾਂ, ਇਸ ਵਿਚਾਰ ਨੂੰ ਖੋਲਣ ਤੋਂ ਪਹਿਲਾਂ ਬਾਬਾ ਕਬੀਰ ਸਾਹਿਬ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਝੁਕਾਉਂਦਿਆਂ ਸੀਸ ਇੱਕ ਵਾਰੀ ਗੱਜ ਵੱਜ ਕੇ ਆਖੋ ਜੀ ਸਤਨਾਮ ਸ਼੍ਰੀ, ਫਿਰ ਕਹੋ ਸਤਨਾਮ ਸ਼੍ਰੀ। ਬਾਬਾ ਕਬੀਰ ਸਾਹਿਬ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਗੱਲ ਕਰਨ ਲੱਗਿਆ ਵਾਂ, ਬੜੇ ਪਿਆਰੇ ਵਾਲੀ ਪਿਆਰ ਵਾਲੀ ਗੱਲ ਹੈ। ਉਹ ਮੈਨੂੰ ਕਹਿੰਦਾ, ਜੀ ਗਿਆਨੀ ਜੀ, ਮੇਰਾ ਇੱਕ ਸਵਾਲ ਹੈ। ਕਹਿਣ ਲੱਗਾ, ਮੈਨੂੰ ਲੱਗਦਾ ਕਿ ਬਾਬਾ ਕਬੀਰ ਸਾਹਿਬ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਆਪਸ ਵਿੱਚ ਵਿਚਾਰ ਨਹੀਂ ਮਿਲਦੀ। ਮੈਂ ਕਿਹਾ, ਪਹਿਲੀ ਗੱਲ ਤੇਰਾ ਇਹ ਸ਼ਬਦ ਗਲਤ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗਿਆਰਾਂ ਭੱਟ ਹੈ, ਪੰਦਰਾਂ ਭਗਤ ਹੈ, ਤਿੰਨ ਸਿੱਖਾਂ ਦੀ ਇਬਾਦਤ ਹੈ, ਛੇ ਗੁਰੂ ਸਾਹਿਬਾਨਾਂ ਦੀ ਇਬਾਦਤ ਹੈ। ਖਿਆਲ ਕਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੀ ਗੱਲ ਕਰਦੇ ਨੇ ਉਹੀ ਗੱਲ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਕਰਦੇ ਨੇ। ਗੱਲ ਲੰਬੀ ਨਹੀਂ ਮੈਂ ਕਰਨੀ ਚਾਹੁੰਦਾ, ਬੜੇ ਮੈਂ ਸ਼ਾਰਟ 'ਚ ਗੱਲ ਰੱਖਣ ਲੱਗਿਆ ਵਾਂ। ਕਈ ਵਾਰੀ ਫਿਰ ਲੰਬੀ ਗੱਲ ਹੋ ਜੇ ਆਪਾਂ ਸੁਣਦੇ ਨਹੀਂ, ਕੁਦਰਤੀ ਗੱਲ ਹੈ, ਕਿਉਂਕਿ ਆਪਾਂ ਕਹਿੰਦੇ ਵੀ ਗੱਲ ਪਤਾ ਨਹੀਂ ਕਿੱਡੀ ਕੋਈ ਲੰਬੀ ਹੋਏਗੀ। ਜਿਹੜੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਕਰਨਾ ਚਾਹੁੰਦੇ ਉਹ ਗੱਲ ਗੁਰੂ ਅੰਗਦ ਪਾਤਸ਼ਾਹ ਕਰਦੇ ਨੇ, ਜਿਹੜੀ ਗੱਲ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਕਰਦੇ ਨੇ ਉਹੀ ਗੱਲ ਗੁਰੂ ਅਮਰਦਾਸ ਪਾਤਸ਼ਾਹ ਕਰਦੇ ਨੇ। ਮਾਫੀ ਚਾਹੁੰਦਾ, ਇਹ ਸਾਡੇ ਘਰਾਂ ਦਾ ਵਰਤਾਵਾ ਹੋ ਸਕਦਾ ਹੈ, ਇਹ ਸਾਡੇ ਸਮਾਜ ਦਾ ਵਰਤਾਵਾ ਹੋ ਸਕਦਾ ਹੈ ਕਿ ਘਰ ਵਿੱਚ ਬੱਚੇ ਦੀ ਨਹੀਂ ਬਣਦੀ, ਪਿਓ ਨਾਲ ਨਹੀਂ ਬਣਦੀ, ਪਿਓ ਦੀ ਬੱਚੇ ਨਾਲ ਨਹੀਂ ਬਣਦੀ, ਪਤੀ ਦੀ ਪਤਨੀ ਨਾਲ ਨਹੀਂ ਬਣਦੀ, ਪਤੀ ਦੀ ਪਤਨੀ ਨਾਲ ਨਹੀਂ ਬਣਦੀਗੀ। ਪਰ ਜਿਸ ਖਜ਼ਾਨੇ ਨੂੰ ਸਿੱਖ ਰੋਜ਼ ਪੜ੍ਹਦਾ ਹੈ, ਜਿਹੜੀ ਗੱਲ ਬਾਬਾ ਕਬੀਰ ਸਾਹਿਬ ਨੇ ਕਹਿਤੀ ਉਹੀਓ ਗੱਲ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣਗੇ, ਤੇ ਜਿਹੜੀ ਗੱਲ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣਗੇ ਉਹੀਓ ਗੱਲ ਬਾਬਾ ਕਬੀਰ ਸਾਹਿਬ ਕਹਿਣਗੇ। ਆਖੋ ਸਤਨਾਮ ਸ਼੍ਰੀ। ਕਹਿਣ ਲੱਗਾ, ਫਿਰ ਮੇਰਾ ਸਵਾਲ ਉਹੀ ਹੈ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਬਾਬਾ ਕਬੀਰ ਸਾਹਿਬ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਆਪਸ ਵਿੱਚ ਗੱਲਬਾਤ ਹੈ, ਤੇ ਫਿਰ ਇਹ ਸ਼ਬਦ ਕਿਉਂ ਬੋਲਿਆ ਗਿਆ? ਇੱਕ ਪਾਸੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕਰ ਦੇ ਪਾਉ ਹੈ ਦੂਜਾ। ਇੱਕ ਪਾਸੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਆਸਾ ਮਹੱਲਾ ਪੰਜਵਾਂ, ਇਹੀ ਬਚਨ ਨਾ ਜਿਹਦੇ 'ਚ ਬਚਨ ਆਉਂਦਾ, ਮਹਾਰਾਜ ਕਹਿੰਦੇ ਜਪ ਤਪ ਸੰਜਮ ਧਰਮ ਨਾ ਕਮਾਇਆ। ਇੱਕ ਪਾਸੇ ਗੁਰੂ ਸਾਹਿਬ ਕਹਿੰਦੇ ਨੇ ਮੈਂ ਜਪੀ ਨਹੀਂ ਹੈ, ਮੈਂ ਤਪੀ ਨਹੀਂ ਹੈ, ਮੇਰੀ ਜ਼ਿੰਦਗੀ 'ਚ ਸੰਜਮ ਨਹੀਂ ਹੈ, ਮੈਂ ਵਰਤ ਨਹੀਂ ਜੇ ਰੱਖਿਆਗਾ। ਇੱਕ ਪਾਸੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਿਹੜੇ ਜਪ ਦੀ ਗੱਲ ਕਰਦਾ, ਕਿਹੜੇ ਤਪੀ ਦੀ ਗੱਲ ਕਰਦਾ। ਮੈਂ ਕਿਹਾ ਬਹੁਤ ਧਿਆਨ ਦੇ ਗੱਲ ਸੁਣ, ਜਿਹੜੀ ਗੱਲ ਬਾਬਾ ਕਬੀਰ ਸਾਹਿਬ ਨੇ ਆਖੀ ਹੈ ਵੀ ਕਿਹੜਾ ਜਪ ਕਰਦਾ ਫਿਰਦਾ, ਕਿਹੜਾ ਤਪ ਕਰਦਾ, ਉਹ ਹੈ ਸਰੀਰ ਦਾ ਕਸ਼ਟ ਦੇਣਾ। ਅਰਥ ਇਹ ਹੈ, ਇਹਦਾ ਅਰਥ ਇਹ ਹੈ ਕਿ ਬੰਦਿਆ ਰੱਬ ਨੂੰ ਪਾਉਣ ਵਾਸਤੇ ਸਰੀਰ ਦੇ ਕਸ਼ਟ, ਸਰੀਰ ਨੂੰ ਕਸ਼ਟ ਦੇਣ ਦੀ ਲੋੜ ਨਹੀਂ ਹੈ, ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ ਹੈ। ਤੇ ਮੈਂ ਕਿਹਾ ਇਹ ਇਕੱਲੀ ਗੱਲ ਬਾਬਾ ਕਬੀਰ ਸਾਹਿਬ ਨਹੀਂ ਕਹਿੰਦੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਇੱਕ ਵਾਰੀ ਪਿਆਰ ਵਿੱਚ ਭੇਜੇਗਾ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਕਹਿੰਦੇ ਪੁੱਤ ਮੈਂ ਵੀ ਚੌਂਕੜਾ ਮਾਰ ਕੇ ਬੈਠਾ, ਇੱਕ ਵਾਰੀ ਮੇਰੇ ਕੋਲ ਆ ਕੇ ਸੁਣ। ਕਹਿਣ ਲੱਗੇ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ, ਪੁਹਪ ਮਤ ਜੋ ਬਾਸ ਬਸਤ ਹੈ, ਮੁੱਕਰ ਮਾਹਿ ਜੈਸੇ ਛਾਈ। ਕਹਿਣ ਲੱਗੇ ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਕਹਿਣ ਲੱਗੇ ਯਾਦ ਰੱਖੀ, ਬਾਹਰੋਂ ਤੇ ਅੰਦਰੋਂ ਰੱਬ ਨੂੰ ਸਮਝਣ ਦੀ ਕੋਸ਼ਿਸ਼ ਕਰ, ਜਿਹੜਾ ਰੱਬ ਤੇਰੇ ਅੰਦਰ ਹੈ ਉਹ ਬਾਹਰ ਹੈ, ਜਿਹੜੇ ਬਾਹਰ ਨੂੰ ਤੂੰ ਲੱਭਦਾ ਫਿਰਦਾ ਉਹ ਤੇਰੇ ਅੰਦਰ ਹੈ। ਗੱਲ ਇੰਨੀ ਕੋਈ ਹੈ। ਕਹਿਣ ਲੱਗਾ ਮੈਂ ਤੇ ਸਮਝਦਾ ਸੀ ਵੀ ਸ਼ਾਇਦ ਕਿਤੇ ਬਾਬਾ ਕਬੀਰ ਸਾਹਿਬ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਆਪਸ ਵਿੱਚ ਵਿਚਾਰ ਹੀ ਨਹੀਂ ਮਿਲਦੀ। ਮੈਂ ਕਿਹਾ ਨਹੀਂ, ਤੇਰਾ ਸਵਾਲ ਬਿਲਕੁਲ ਗਲਤ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਬੰਦਿਆ ਰੱਬ ਨੂੰ ਪਾਉਣ ਵਾਸਤੇ ਸਰੀਰ ਨੂੰ ਕਸ਼ਟ ਦੇਣ ਦੀ ਲੋੜ ਨਹੀਂ ਹੈ, ਜੜਾਵਾਂ ਰੱਖਣ ਦੀ ਲੋੜ ਨਹੀਂ ਹੈ। ਜਿਹੜਾ ਲਫ਼ਜ਼ ਵਰਤਣਾ ਬਾਬਾ ਕਬੀਰ ਸਾਹਿਬ ਨੇ, ਕਿਆ ਜਪ ਕਿਆ ਤਪ, ਹਨਾ। ਹੁਣ ਇੱਕ ਗੱਲ ਕਹਿ ਦੇਵਾਂ ਫਿਰ ਤੁਸੀਂ ਗੁੱਸਾ ਕਰ ਜਾਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੱਲੀ ਕੱਲੀ ਗੱਲ ਬੜੀ ਗਜਬ ਦੀ ਹੈ। ਜੇ ਜਪ ਦੀ ਗੱਲ ਕਰੀਏ ਤੇ ਬਾਪੂ ਜੀ ਬਾਣੀ ਚ ਕੀ ਕਹਿੰਦੇ ਨੇ? ਕਹਿਣ ਲੱਗੇ ਕਿਆ ਪੜ੍ਹੀਐ, ਬੋਲੋ ਜੀ ਕਿਆ ਪੜ੍ਹੀਐ, ਕਿਆ ਬੋਲੋ, ਮੈਂ ਮੈਂ ਨਹੀਂ ਬੋਲਣਾ, ਤੁਹਾਡੇ ਤੋਂ ਵਿਆਖਿਆ ਕਰਾਉਣੀ ਹੈ। ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਣਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਤੇ ਜੇ ਗੱਲ ਕਰੀਏ ਤਪ ਦੀ ਤੇ ਗੁਰੂ ਸਾਹਿਬ ਕਹਿੰਦੇ ਨੇ ਸਰੀਰ ਨੂੰ ਕਸ਼ਟ ਦੇ ਕੇ ਕਦੇ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਆਖੋ ਸਤਨਾਮ ਸ਼੍ਰੀ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜਾ ਲਫ਼ਜ਼ ਵਰਤਣਾ ਵੀ ਤਪ, ਵੀ ਬੰਦਿਆ ਤੂੰ ਤਪ ਨਹੀਂ, ਤੂੰ ਤਪੀ ਨਹੀਂ ਹੈ। ਮਹਾਰਾਜ ਨੇ ਆਪਣੇ ਆਪ ਤੇ ਸੰਬੋਧਨ ਕਰਕੇ ਆਖਿਆ, ਕਹਿਣ ਲੱਗੇ ਮਹਾਰਾਜ ਜਪ ਤਪ ਸੰਜਮ ਧਰਮ ਨਾ ਕਮਾਇਆ। ਇਹ ਤਪ ਦੇ ਅਰਥ ਇਹ ਹੈ ਕਿ ਅਸੀਂ ਚੌਂਕੜੇ ਮਾਰ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਗੁਰੂ ਦੇ ਗਿਆਨ ਨੂੰ ਹਾਸਲ ਕਰ ਰਹੇ ਹਾਂ। ਇਸ ਤਪ ਵਾਸਤੇ ਸਾਨੂੰ ਸਰੀਰ ਨੂੰ ਕਸ਼ਟ ਦੇਣ ਦੀ ਲੋੜ ਨਹੀਂ। ਇਸ ਤਪ ਨੂੰ ਕਰਨ ਵਾਸਤੇ ਸਿਰਫ ਇੱਕ ਚੀਜ਼ ਦੀ ਲੋੜ ਆ, ਉਹ ਪਤਾ ਕਿਹੜੀ ਹੈ? ਸਾਵਧਾਨ ਇਕਾਗਰ ਚੀਤ। ਆਖੋ ਸਤਨਾਮ ਸ਼੍ਰੀ। ਮੈਂ ਕਿਹਾ ਆਹ ਅਰਥ ਹੈ। ਕਹਿਣ ਲੱਗਾ।